ਸੋ ਅੱਜ ਦੋ ਸੜਕ ਹਾਦਸੇ ਵਾਪਰੇ ਨੇ। ਪਹਿਲਾ ਸੜਕ ਹਾਦਸਾ BATALA ਦੇ ਕੋਲ AMRITSAR ਪਠਾਨਕੋਟ ਹਾਈਵੇ ਤੇ ਵਾਪਰਿਆ ਤੇ ਦੂਸਰਾ ਸੜਕ ਹਾਦਸਾ AMRITSAR ਦੇ ਵਿੱਚ ਹੋਇਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ BATALA ਦੇ ਕੋਲ ਜੋ ਸੜਕ ਹਾਦਸਾ ਵਾਪਰਿਆ, ਬਲੈਰੋ ਗੱਡੀ ਤੇ ਮਾਰੂਤੀ ਗੱਡੀ ਦੀ ਟੱਕਰ ਹੋਈ, ਜਿਸ ਦੇ ਵਿੱਚ 4 ਲੋਕਾਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਮਾਰੂਤੀ ਗੱਡੀ ਜੋ ਚਲਾ ਰਹੇ ਸਨ, ਉਹ ਪੈਟਰੋਲ ਪੰਪ ਤੋਂ ਗੱਡੀ ਦੇ ਵਿੱਚ ਪੈਟਰੋਲ ਭਰਵਾ ਕੇ ਆ ਰਹੇ ਸਨ ਤਾਂ ਰੋਂਗ ਸਾਈਡ ਤੇ ਸਨ ਤੇ ਇਸੇ ਕਾਰਨ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ 4 ਲੋਕਾਂ ਦੀ ਮੌਤ ਹੋ ਚੁੱਕੀ ਹੈ। 2 ਜ਼ਖਮੀਆਂ ਨੂੰ BATALA ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਹਿਲੀ ਤਸਵੀਰ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਮਾਰੂਤੀ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਇਸ ਗੱਡੀ ਦੀ ਹਾਲਤ ਦੇ ਨਾਲ ਇਸ ਹਾਦਸੇ ਦਾ ਅੰਦਾਜ਼ਾ ਪੂਰੀ ਤਰ੍ਹਾਂ ਲਗਾਇਆ ਜਾ ਸਕਦਾ ਹੈ। ਦੂਸਰੇ ਪਾਸੇ ਕੁਝ ਅਜਿਹੀ ਤਸਵੀਰ ਤੁਸੀਂ ਵੇਖ ਰਹੇ ਹੋ, ਜਿਸ ਦੇ ਵਿੱਚ ਕਾਰ ਦੀ ਕਿਸੇ ਗੱਡੀ ਦੇ ਨਾਲ ਟੱਕਰ ਨਹੀਂ ਹੋਈ, ਬਲਕਿ ਦਰਖਤ ਦੇ ਨਾਲ ਟੱਕਰ ਹੋਈ ਹੈ ਤੇ ਟੱਕਰ ਵੀ ਇੰਨੀ ਜ਼ਬਰਦਸਤ ਕਿ ਉਸ ਦੇ ਵਿੱਚ ਸਵਾਰ 5 ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋ ਅੱਜ ਸਵੇਰੇ ਤੋਂ ਦੋ ਸੜਕ ਹਾਦਸੇ ਵਾਪਰੇ ਨੇ, ਭਿਆਨਕ ਸੜਕ ਹਾਦਸੇ, ਜਿਨ੍ਹਾਂ ਦੇ ਵਿੱਚ 9 ਲੋਕਾਂ ਦੀ ਮੌਤ ਹੋ ਚੁੱਕੀ ਹੈ।